ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਪਿਛਲੇ ਲਗਭਗ ਦਸ ਦਿਨ ਤੋਂ ਬਹੁਤ ਸਾਰੇ ਕਿਸਾਨ ਭਰਾਵਾਂ ਦੇ ਫੋਨ ਆ ਰਹੇ ਸੀ, ਬਲ ਸਾਹਿਬ, ਝੋਨਾ ਸਾਡਾ ਚਾਲੀ ਦਿਨ ਤੋਂ ਬਾਹਰ ਦਾ ਹੋ ਗਿਆ ਹੈ, ਬਤਾਲੀ ਦਿਨ ਦਾ ਹੋ ਗਿਆ ਹੈ, ਅਠੱਤੀ ਦਿਨ ਦਾ ਹੋ ਗਿਆ ਹੈ, ਆਪਾਂ ਇਹਨੂੰ ਫਟੇਰਾ ਪਾਈਏ, ਪਦਾਨ ਪਾਈਏ, ਔਨਵਿਕਸ ਪਾਈਏ, ਅਡੋਰਾ ਪਾਈਏ ਕਿ ਸਪਰੇਅ ਕਰੀਏ? ਸੋ ਅੱਜ ਮੈਂ ਕਿਸੇ ਆਪਣੇ ਮਿੱਤਰ ਦੇ ਖੇਤ ਵਿੱਚ ਹੀ ਖਲੋਤਾ, ਹਾਈਬ੍ਰਿਡ ਝੋਨਾ ਏ, ਤੇ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਸਥਿਤੀ ਵੇਖਾਂਗੇ, ਜੇ ਤੇ ਕੋਈ ਅਰਲੀ ਸਟੇਜ ਦੇ ਵਿੱਚ ਸੁੰਡੀ ਆਉਂਦੀ ਜਾਪਦੀ ਹੋਈ ਤੇ ਆਪਾਂ ਖੜੇ ਪਾਣੀ ਦੇ ਵਿੱਚ ਔਨਵਿਕਸ ਵਗੈਰਾ ਪਾ ਦਿਆਂਗੇ, ਨਡੋਰਾ ਪਾ ਦਾਂਗੇ, ਫਟੇਰਾ ਪਦਾਨ ਪਾ ਦਾਂਗੇ, ਰੀਜੈਂਟ ਪਾ ਦਾਂਗੇ, ਤੇ ਪਰ ਤੂੰ ਕੋਸ਼ਿਸ਼ ਕਰ ਵੀ ਤੇਰੇ ਝੋਨੇ ਦਾ ਪਾਣੀ ਸੁੱਕ ਜੇ। ਉਸ ਮੇਰੇ ਭਰਾ ਨੇ ਪਾਣੀ ਸੁਕਾਉਣ ਦੀ ਕੋਸ਼ਿਸ਼ ਕੀਤੀ, ਪਾਣੀ ਨਵਾਂ ਲਾਇਆ ਨਹੀਂ ਆ। ਤੇ ਆ ਕੈਮਰਾਮੈਨ ਸਾਹਿਬ, ਬੰਨੇ ਤੋਂ ਲਾਗਿਓਂ ਵਿਖਾ ਲਿਓ, ਬਾਰਿਸ਼ਾਂ ਦੇ ਬਾਵਜੂਦ ਵੀ ਝੋਨੇ ਦੇ ਵਿੱਚ ਥੱਲੇ ਪਾਣੀ ਨਹੀਂ ਹੈਗਾ, ਮਤਲਬ ਪਾਣੀ ਪੈਲੀ ਪੀ ਗਈ ਹੈ। ਇਹ ਝੋਨਾ ਕੋਈ ਐਵਰੇਜ ਪੰਜਾਹ ਦਿਨ ਦਾ ਹੋ ਗਿਆ ਤੇ ਹਾਈਬ੍ਰਿਡ ਝੋਨਾ ਹੈ। ਹੁਣ ਅਸੀਂ ਇੱਥੇ ਕੀ ਕਰਨਾ ਹੈ ਵੀ ਪਦਾਨ ਦੇ, ਫਟੇਰਾ ਦੇ, ਰੀਜੈਂਟ ਦੇ ਟਾਈਮ ਨੂੰ ਇਹ ਝੋਨਾ ਵੱਡਾ ਹੋ ਗਿਆ। ਕੈਮਰਾਮੈਨ ਸਾਹਿਬ ਵਿਖਾ ਲਓ, ਹੈ ਵੀ ਬਹੁਤ ਸੋਹਣਾ। ਮੈਂ ਨਾਲੀਆਂ ਗਿਣੀਆਂ ਸੀ, ਲਗਭਗ ਚੌਵੀ ਪੰਜੀ ਤੋਂ ਲੈ ਕੇ ਇਕੱਤੀ ਇਕੱਤੀ, ਬੱਤੀ ਬੱਤੀ ਨਾਲੀਆਂ ਵੀ ਬੂਟੇ ਦੇ ਵਿੱਚ ਹੈਗੀਆਂ। ਸੋ ਅਸੀਂ ਇੱਥੇ ਕਰਾਂਗੇ ਹੁਣ ਸਪਰੇਅ, ਇੱਕ ਇਨਸੈਕਟੀਸਾਈਡ, ਜਿਹਦੇ ਨਾਲ ਕੋਈ ਸਾਡੇ ਖੇਤ ਦੇ ਵਿੱਚ ਜੇ ਗੋਭ ਦੀ ਸੁੰਡੀ ਆਈ ਹੋਵੇ ਤੇ ਉਹ ਮਰ ਜੇ ਜਾਂ ਆਉਣ ਵਾਲਾ ਮਹੀਨਾ ਵਿਦ ਪੱਤਾ ਲਪੇਟ ਆਵੇ ਹੀ ਨਾ। ਤੇ ਨਾਲ ਅਸੀਂ ਕਿਸਾਨ ਦੋਸਤੋ, ਮੈਂ ਆਪਣੇ ਮਿੱਤਰ ਨੂੰ ਕਹਿ ਕੇ ਹਲਕਾ ਜਿਹਾ ਫੰਗੀਸਾਈਡ ਪਵਾਉਂਗਾ। ਇੱਥੇ ਪੀਜੀਆਰ ਦੀ ਲੋੜ ਨਹੀਂ ਹੈ, ਝੋਨਾ ਬਹੁਤ ਸੋਹਣਾ ਵਧੀਆ ਵਾ। ਹਲਕੇ ਝੋਨਿਆਂ ਦੇ ਵਿੱਚ ਆਪਾਂ ਪੀਜੀਆਰ ਵੀ ਪਾ ਸਕਦੇ ਹਾਂ, ਪਰ ਇਹ ਝੋਨਾ ਪੀਜੀਆਰ ਦੀ ਸਟੇਜ ਤੋਂ ਬਾਹਰ ਆ, ਪੀਜੀਆਰ ਪਾਉਣ ਦੀ ਆਪਾਂ ਨੂੰ ਇੱਥੇ ਲੋੜ ਨਹੀਂ ਹੈਗੀ, ਪਰ ਮੈਂ ਫਿਰ ਵੀ ਤੁਹਾਨੂੰ ਸਾਰੀਆਂ ਸਥਿਤੀਆਂ ਦੱਸੂਗਾ। ਕਿਸਾਨ ਦੋਸਤੋ, ਦਵਾਈਆਂ ਸੁੰਡੀ ਮਾਰਨ ਵਾਲੀਆਂ ਬਹੁਤ ਜ਼ਿਆਦੀਆਂ ਹੋ ਗਈਆਂ ਤੇ ਬਹੁਤ ਮਹਿੰਗੀਆਂ ਵੀ ਆ। ਜਿਸ ਤਰ੍ਹਾਂ ਸਿੰਜੈਂਟਾ ਦੀ ਦਵਾਈ ਆਉਂਦੀ ਆ ਇਨਸੀਪੀਓ, ਲਗਭਗ ਉਹ ਮੇਰੇ ਖਿਆਲ ਨਾਲ ਬਹੁਤ ਜ਼ਿਆਦਾ ਤੁਸੀਂ ਬਾਰਗੇਨਿੰਗ ਕਰਕੇ ਤੋੜ ਮਰੋੜ ਕੇ ਦੁਕਾਨਦਾਰ ਕੋਲੋਂ ਲਿਆਓ ਤੇ ਸਾਢੇ ਇੱਕ ਬਾਰਾਂ ਸੌ ਤੋਂ ਘੱਟ ਤੁਹਾਡੇ ਹੱਥ ਦੇ ਵਿੱਚ ਕਿੱਲੇ ਦੀ ਦਵਾਈ ਉਹ ਨਹੀਂ ਆਉਣੀ। ਇੱਕ ਮੈਂ ਬੇਨਤੀ ਕਰਾਂ, ਚਾਹੇ ਤੁਸੀਂ ਅੱਜ ਮਾਰਕੀਟ ਦੇ ਵਿੱਚੋਂ ਇਨਸੈਕਟੀਸਾਈਡ ਲੈਣ ਜਾਓ, ਚਾਹੇ ਤੁਸੀਂ ਫੰਗੀਸਾਈਡ, ਚਾਹੇ ਪੀਜੀਆਰ ਲੈਣ ਜਾਓ, ਆਪਣੀ ਮਾਰਕੀਟ ਦੇ ਆਥੋਰਾਈਜ਼ ਚੰਗੇ ਦੁਕਾਨਦਾਰਾਂ ਕੋਲ ਹੀ ਜਾਇਆ ਕਰੋ।
ਤੇ ਵਿਦ ਬਿੱਲ। ਇੱਥੇ ਮੇਰੇ ਕੁਝ ਭੈਣ ਭਰਾ ਦੁਕਾਨਦਾਰ ਗੁੱਸਾ ਵੀ ਕਰਨਗੇ, ਪਰ ਮੇਰੇ ਕਿਸਾਨ ਭਰਾਓ, ਤੁਸੀਂ ਪੱਕਾ ਬਿੱਲ ਜੀਐਸਟੀ ਵਾਲਾ ਦੁਕਾਨਦਾਰ ਕੋ ਮੰਗਿਆ ਕਰੋ, ਕਿਉਂਕਿ ਬੜਾ ਕੁਝ ਮਾਰਕੀਟ ਦੇ ਵਿੱਚ ਇਹੋ ਜਿਹਾ ਹੋ ਰਿਹਾ ਜਿਹੜਾ ਸੀ ਨਹੀਂ ਹੋਣਾ ਚਾਹੀਦਾ। ਹਰੇਕ ਨੂੰ ਸ਼ੱਕ ਦੀ ਨਜ਼ਰ ਨਾਲ ਵੇਖੋ, ਕੋਈ ਗੱਲ ਨਹੀਂ, ਪੱਕਾ ਬਿੱਲ ਜ਼ਰੂਰ ਮੰਗੋ। ਇਨਸੀਪੀਓ ਇੱਕ ਸੌ ਵੀਹ ਐਮ ਐਲ ਕਿੱਲੇ ਦੀ ਪੈਂਦੀ ਹੈ ਤੇ ਕੰਪਨੀ ਦੇ ਕਹਿਣ ਅਨੁਸਾਰ ਕੋਈ ਲਗਭਗ ਇੱਕ ਮਹੀਨੇ ਦੀ ਉਹਦੀ ਗੋਭ ਦੀ ਸੁੰਡੀ ਮਾਰ ਦਿੰਦੀ ਆ ਤੇ ਪੱਤਾ ਲਪੇਟ ਦੀ ਪ੍ਰੋਟੈਕਸ਼ਨ ਆ। ਖਰਚਾ ਘੱਟ ਤੋਂ ਘੱਟ ਸਾਢੇ ਬਾਰਾਂ ਸੌ ਰੁਪਈਆ। ਉਸ ਤੋਂ ਬਾਅਦ ਚ ਬਾਇਰ ਦੀ ਵਾਈਗੋ ਆਉਂਦੀ ਆ, ਉਹ ਆਪਾਂ ਨੂੰ ਇੱਕ ਹਜ਼ਾਰ ਕੁ ਰੁਪਏ ਦੀ ਐਵਰੇਜ ਮਿਲ ਜਾਣੀ, ਕਿਤਿਓਂ ਵੀਹ ਤੀਹ ਰੁਪਏ ਸਸਤੀ ਮਿਲ ਸਕਦੀ ਹੈ, ਕਿਤਿਓਂ ਪੰਜਾਹ ਰੁਪਏ ਮਹਿੰਗੀ ਮਿਲ ਸਕਦੀ ਹੈ। ਉਹ ਵੀ ਲਗਭਗ ਪੱਚੀ ਤੋਂ ਤੀਹ ਦਿਨ ਦੀ ਪ੍ਰੋਟੈਕਸ਼ਨ ਆਪਣੇ ਖੇਤ ਨੂੰ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਤੋਂ ਦਿੰਦੀ ਹੈ। ਉਸ ਤੋਂ ਬਾਅਦ ਚ ਆ ਗਈ ਟਾਟਾ ਟਕੂਮੀ, ਸੱਤਰ ਤੋਂ ਅੱਸੀ ਗ੍ਰਾਮ ਦੀ ਡੋਜ਼ ਹੈ, ਪੱਚੀ ਤੋਂ ਤੀਹ ਦਿਨ ਦੀ ਪ੍ਰੋਟੈਕਸ਼ਨ ਹੈ, ਸੁੰਡੀ ਮਾਰਦੀ ਵੀ ਹੈ ਤੇ ਸੁੰਡੀ ਨੂੰ ਮਹੀਨਾ ਤੱਕ ਆਉਣ ਵੀ ਨਹੀਂ ਦਿੰਦੀ। ਉਸ ਤੋਂ ਬਾਅਦ ਚ ਆ ਜਾਓ ਅਡਾਮਾ ਦਾ ਪਲੈਥੋਰਾ, ਲਗਭਗ ਸਾਢੇ ਅੱਠ ਸੌ ਤੋਂ ਸਾਢੇ ਨੌ ਸੌ ਰੁਪਏ ਦੀ ਦਵਾਈ ਹੈ, ਲੀਟਰ ਤਿੰਨਾਂ ਕਿੱਲਿਆਂ 'ਚ ਪੈਣਾ, ਪਈ ਸੁੰਡੀ ਨੂੰ ਵੀ ਮਾਰਦਾ ਤੇ ਘੱਟ ਤੋਂ ਘੱਟ ਪੱਚੀ ਦਿਨ ਆਉਣ ਵਾਲੇ ਟਾਈਮ ਦੇ ਵਿੱਚ ਇਹ ਸੁੰਡੀ ਆਉਣ ਵੀ ਨਹੀਂ ਦਿੰਦਾ। ਅਡਾਮਾ ਦਾ ਬੈਰਾਜ਼ਾਈਡ ਚਾਰ ਸੌ ਐਮ ਐਲ ਦੀ ਡੋਜ਼ ਆ, ਪਈ ਸੁੰਡੀ ਵੀ ਮਾਰ ਦਿੰਦਾ ਤੇ ਘੱਟ ਤੋਂ ਘੱਟ ਵੀਹ ਦਿਨ ਸੁੰਡੀ ਆਉਣ ਵੀ ਨਹੀਂ ਦਿੰਦਾ। ਇੱਕ ਬਾਇਰ ਦੀ ਹੋਰ ਦਵਾਈ ਹੈਗੀ ਆ ਫਿਨੌਕਸ ਕੁਇਕ, ਉਹ ਵੀ ਸੁੰਡੀ ਤੇ ਚੰਗਾ ਕੰਮ ਕਰਦੀ ਹੈ। ਕੋਰਾਜ਼ਨ ਵੀ ਤੁਸੀਂ ਸੱਠ ਐਮ ਐਲ ਦੀ ਡੋਜ਼ ਤੇ ਕਿੱਲੇ ਦੀ ਪਾ ਸਕਦੇ ਜੇ, ਪਰ ਕੋਰਾਜ਼ਨ ਵਾਲਾ ਟੈਕਨੀਕਲ ਹੁਣ ਤਕਰੀਬਨ ਇੰਡੀਅਨ ਬੇਸ ਸਾਰੀਆਂ ਕੰਪਨੀਆਂ ਕੋ ਆ ਗਿਆ। ਮੇਰੇ ਖਿਆਲ ਨਾਲ ਸੱਠ ਐਮ ਐਲ ਚੰਗੀ ਭਲੀ ਕੰਪਨੀ ਦੀ ਵੀ ਤੁਹਾਨੂੰ ਸਾਢੇ ਕੁ ਤਿੰਨ ਸੌ ਰੁਪਏ ਦੀ ਹੱਥ 'ਚ ਆ ਸਕਦੀ ਹੈ, ਤੁਸੀਂ ਉਹ ਵੀ ਪਾ ਸਕਦੇ ਜੇ। ਤੇ ਜੇ ਆਪਾਂ ਚਾਹੁੰਦੇ ਹਾਂ ਵੀ ਕੋਈ ਸਾਢੇ ਤਿੰਨ ਸੌ ਚਾਰ ਸੌ ਦਾ ਹੀ ਕੰਬੀਨੇਸ਼ਨ ਆ ਜੇ, ਸਾਡੇ ਪੰਦਰਾਂ ਵੀਹ ਦਿਨ ਲੰਘ ਜੇ, ਜਿੱਦਾਂ ਇਹ ਝੋਨਾ ਪੰਜਾਹ ਦਿਨ ਦਾ ਹੋ ਗਿਆ, ਪੰਦਰਾਂ ਦਿਨ ਬਾਅਦ ਇਹਨੇ ਪੈਂਹਠ ਦਿਨ ਦਾ ਹੋ ਜਾਣਾ ਹੈ ਤੇ ਪੈਂਹਠ ਤੋਂ ਸੱਤਰ ਦਿਨ ਦੇ ਲਾਗੇ ਬੰਨੇ ਫਿਰ ਆਪਾਂ ਨੂੰ ਜਦੋਂ ਗੋਭ ਭਰ ਗਈ ਨਸਾਰੇ ਦੀ ਸਪਰੇਅ ਕਰਨੀ ਪੈਣੀ ਹੈ। ਆਪਾਂ ਚਾਹੁੰਦੇ ਹਾਂ ਵੀ ਸਸਤਾ ਕਰੀਏ ਤੇ ਕਿਸਾਨ ਦੋਸਤੋ, ਇੱਕ ਲੀਟਰ ਬਾਈਫੈਂਥਰੀਨ ਦਾ, ਬਾਈਫੈਂਥਰੀਨ ਤੁਹਾਡੇ ਹੱਥ ਦੇ ਵਿੱਚ ਛੇ ਸੌ ਅੱਸੀ ਕੁ ਰੁਪਈਏ ਤੋਂ ਲੈ ਕੇ ਸਾਢੇ ਕੁ ਅੱਠ ਸੌ ਰੁਪਈਏ ਦੇ ਵਿੱਚ ਵਿੱਚ ਚੰਗੀਆਂ ਭਲੀਆਂ ਬੜੀਆਂ ਵਧੀਆ ਕੰਪਨੀ ਦੀ ਬਾਈਫੈਂਥਰੀਨ ਆ ਜਾਣੀ ਹੈ। ਉਸ ਤੋਂ ਬਾਅਦ ਚ ਆ ਜਾਓ ਇਮਾਮਾ ਮੈਕਟਨ ਬੈਂਜ਼ੂਏਟ, ਪੰਦਰਾਂ ਸੋਲਾਂ ਸੌ ਰੁਪਈਏ ਕਿਲੋ ਤੋਂ ਲੈ ਕੇ ਇੱਕੀ ਬਾਈ ਸੌ ਰੁਪਈਏ ਕਿਲੋ ਤੱਕ ਤੁਹਾਡੇ ਹੱਥ 'ਚ ਹੋ ਜਾਣੀ ਹੈ। ਮੰਨ ਲਓ ਸੌ ਗ੍ਰਾਮ ਬੈਂਜ਼ੂਏਟ ਲੈਣਾ ਤੁਸੀਂ, ਇੱਕ ਪਾਈਆ ਬਾਈਫੈਂਥਰੀਨ ਲੈਣਾ, ਡੇਢ ਸੌ ਲੀਟਰ ਇੱਕ ਕਿੱਲੇ ਦਾ ਪਾਣੀ ਲਾਉਣਾ, ਉਹਨੇ ਤੁਹਾਡੇ ਖੇਤ ਦੇ ਵਿੱਚ ਟਿੱਡਾ, ਹਲਕਾ ਫੁਲਕਾ ਤੇਲਾ, ਗੋਭ ਦੀ ਸੁੰਡੀ, ਪੱਤਾ ਲਪੇਟ ਮਾਰ ਵੀ ਦੇਣਾ ਤੇ ਘੱਟ ਤੋਂ ਘੱਟ ਪੰਦਰਾਂ ਦਿਨ ਆਉਣ ਵੀ ਨਹੀਂ ਦੇਣਾ। ਮੀਂਹ ਦਾ ਫਿਕਰ ਨਾ ਕਰਿਓ, ਸਾਰੀਆਂ ਦਵਾਈਆਂ ਜਿਹੜੀਆਂ ਮੈਂ ਦੱਸੀਆਂ ਤੁਹਾਡੀ ਪਾਕਟ ਦੇ ਹਿਸਾਬ ਨਾਲ, ਤੁਹਾਡੇ ਮਾਈਂਡ ਦੇ ਹਿਸਾਬ ਨਾਲ ਜਿਹੜੀ ਤੁਹਾਨੂੰ ਚੰਗੀ ਲੱਗਦੀ ਆ, ਉਹਦੇ ਵਿੱਚੋਂ ਪਾ ਕੇ ਤੁਸੀਂ ਆਪਣੇ ਖੇਤ ਦੇ ਵਿੱਚੋਂ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦਾ ਖਾਤਮਾ ਕਰ ਸਕਦੇ ਜੇ। ਸਟਿੱਕਰ ਕਿਸੇ ਚੰਗੀ ਕੰਪਨੀ ਦਾ, ਜਿੱਦਾਂ ਟਾਟਾ ਰੈਲੀਜ਼ ਦਾ ਰੈਲਵੇਟ ਆਉਂਦਾ ਹੈ, ਉਹਨੂੰ ਤੁਸੀਂ ਤੀਹ ਤੋਂ ਚਾਲੀ ਕੁ ਐਮ ਐਲ ਇੱਕ ਏਕੜ ਦਾ ਪਾ ਦਿਓ ਤੇ ਪਾ ਕੇ ਸਿਰਫ ਵੀਹ ਕੁ ਮਿੰਟ ਲੰਘਣੇ ਚਾਹੀਦੇ, ਮੀਂਹ ਪੈ ਜੇ ਕੋਈ ਮਸਲਾ ਨਹੀਂ ਹੈ।
ਕਈ ਥਾਈਂ ਕੀ ਹੁੰਦਾ ਵੀ ਜਿਸ ਤਰ੍ਹਾਂ ਮੈਂ ਕੁਝ ਨਾ ਡਾਟ ਇਸ ਝੋਨੇ ਤੇ ਆ, ਕੈਮਰਾਮੈਨ ਸਾਹਿਬ ਵੇਖਿਓ ਆਇਓ, ਦੇਖ ਰਿਹਾ ਸੀ, ਆ ਕੁਛ ਇਹੋ ਜਿਹੇ ਡਾਟ ਪੈਦਾ ਹੋ ਗਏ ਆ। ਇੱਥੇ ਵੀ ਹੈਗਾ, ਇੱਥੇ ਵੀ ਸੀ, ਇਹ ਇੱਥੇ ਵੀ ਹੈਗਾ, ਵੱਡਾ ਵੀ ਛੋਟਾ ਵੀ, ਇੱਥੇ ਵੀ ਹੈਗਾ ਹੈ। ਜਿੱਥੇ ਤੁਹਾਨੂੰ ਲੱਗੇ ਬੰਨਿਆਂ ਤੇ ਘਾਹ ਵਾ ਜਾਂ ਇਹੋ ਜਿਹੇ ਧੱਬੇ ਜਾਂ ਮੁੱਢਾਂ ਦੇ ਵਿੱਚ ਕਾਲੇ ਧੱਬੇ, ਇੱਥੇ ਮੈਂ ਇੱਕ ਬੂਟੇ ਦੀਆਂ ਤਣੇ ਗਿਣ ਰਿਹਾ ਤੇ ਸੈਂਟਰ ਵਾਲੀਆਂ ਪਲਕਾਂ ਦੇ ਵਿੱਚ ਮੈਨੂੰ ਹਲਕੀ, ਕਿਉਂਕਿ ਪਾਣੀ ਰਹਿ ਕੇ ਹੁਣ ਸੁੱਕਿਆ ਹੈ ਤੇ ਲੱਗ ਰਿਹਾ ਵੀ ਜਿਸ ਤਰ੍ਹਾਂ ਕੁਝ ਸੀਥ ਬਲਾਈਟ ਦੇ ਲੱਛਣ ਹੈਗੇ ਆ। ਸੋ ਹੋਵੇ ਵੀ ਜਾਂ ਨਾ ਹੋਵੇ, ਆਪਾਂ ਚਾਹੁੰਦੇ ਆ ਵੀ ਜੇ ਸੁੰਡੀ ਮਹੀਨਾ ਨਾ ਆਵੇ ਤੇ ਪੰਦਰਾਂ ਤੋਂ ਵੀਹ ਦਿਨ ਸਾਡੇ ਖੇਤ ਦੇ ਵਿੱਚ ਕੋਈ ਫੰਗਸ ਵੀ ਹਮਲਾ ਨਾ ਕਰੇ, ਤੇ ਸਭ ਨੂੰ ਸਸਤਾ ਤੇ ਸਭ ਨੂੰ ਵਧੀਆ ਇਸ ਵੇਲੇ ਤੁਹਾਡੇ ਹੱਥ ਦੇ ਵਿੱਚ ਫੰਗੀਸਾਈਡ ਹੈਗਾ ਟੈਬੀ ਟੈਬੂਕੋਨਾਜ਼ੋਲ ਈਸੀ, ਐਸਸੀ ਤੇ ਡਬਲਯੂ ਜੀ, ਤਿੰਨੇ ਹੀ ਦੋ ਸੌ ਐਮ ਐਲ ਦੀ ਡੋਜ਼ ਤੇ ਪਾ ਕੇ ਆਪਾਂ ਆਪਣੇ ਖੇਤ ਦੇ ਵਿੱਚੋਂ ਘੱਟ ਤੋਂ ਘੱਟ ਪੰਦਰਾਂ ਦਿਨ ਲਈ, ਘੱਟ ਤੋਂ ਘੱਟ ਪੰਦਰਾਂ ਦਿਨ ਲਈ ਆਪਣੇ ਖੇਤ ਦੇ ਵਿੱਚੋਂ ਆਪਾਂ ਫੰਗਸ ਦਾ ਖਾਤਮਾ ਕਰ ਸਕਦੇ ਹਾਂ, ਨਹੀਂ ਆਵੇਗੀ। ਜੇ ਥੋੜਾ ਜਿਹਾ ਚੰਗਾ ਪਾਉਣ ਦੀ ਵੀ ਪੈਦ ਨੂੰ ਥੋੜਾ ਜਿਹਾ ਭਾਜੀ ਹੋਰ ਵਧੀਆ ਪਾ ਲਈਏ, ਤੇ ਫਿਰ ਟੈਬੂ ਤੇ ਅਜੋਕਸੀ ਦਾ ਕੰਬੀਨੇਸ਼ਨ ਤੁਹਾਨੂੰ ਮਾਰਕੀਟ ਦੇ ਵਿੱਚੋਂ ਕੋਈ ਤੇਰਾਂ ਸੌ ਰੁਪਏ ਤੋਂ ਲੈ ਕੇ ਸਾਢੇ ਪੰਦਰਾਂ ਸੌ ਰੁਪਏ ਤੱਕ ਜਾਂ ਬਾਰਾਂ ਸੌ ਤੋਂ ਸਾਢੇ ਪੰਦਰਾਂ ਸੌ ਰੁਪਏ ਤੱਕ ਇੰਡੀਅਨ ਬੇਸ ਚੰਗੀਆਂ ਕੰਪਨੀਆਂ ਦਾ ਮਿਲ ਜਾਣਾ। ਬਾਈ ਨੇਮ ਕਸਟੋਡੀਆ ਲੈਣਾ ਹੈ ਤੇ ਸਾਢੇ ਇੱਕੀ ਸੌ ਤੋਂ ਸਾਢੇ ਬਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ। ਉਹਨੂੰ ਵੀ ਆਪਾਂ ਇੱਕ ਪਾਈਆ, ਕਿਉਂਕਿ ਹਾਲੇ ਹੈ ਕੁਛ ਨਹੀਂ, ਇੱਕ ਪਾਈਆ, ਵੈਸੇ ਉਹਦੀ ਡੋਜ਼ ਤਿੰਨ ਸੌ ਤੀਹ ਐਮ ਐਲ ਹੈ, ਇੱਕ ਪਾਈਆ ਆਪਾਂ ਪਾ ਸਕਦੇ ਹਾਂ। ਤੇ ਕੈਮਰਾਮੈਨ ਸਾਹਿਬ ਆਇਓ, ਇੱਥੇ ਮੈਨੂੰ ਨਜ਼ਰ ਆਇਆ ਜੀ ਇਹ ਪੱਤਾ ਇੱਕ ਅਰਲੀ ਸਟੇਜ ਦੇ ਵਿੱਚ ਜਿੱਦਾਂ ਪੱਤਾ ਲਪੇਟ ਵਲੇਟ ਕੇ ਜਾਂਦੀ ਹੈ। ਵੀਡੀਓ ਬਣਾਉਂਦਿਆਂ ਬਣਾਉਂਦਿਆਂ ਨਜ਼ਰ ਆਇਆ ਪੱਤਾ ਖੁੱਲ ਗਿਆ ਤੇ ਇਹਦੇ ਵਿੱਚ ਉਹਦਾ ਮਲ ਮੂਤਰ ਤੇ ਛੋਟੇ ਛੋਟੇ ਐਗ, ਯਾਨੀ ਕਿ ਕੱਲ੍ਹ ਕੁ ਤਾਈਂ ਇਹਦੇ ਵਿੱਚ ਕੋਈ ਨਾ ਕੋਈ ਸੁੰਡੀ ਡਿਵੈਲਪ ਹੋ ਜਾਣੀ ਹੈ। ਇਹਨੂੰ ਵਿਖਾੜ ਲਾ ਇੱਥੋਂ, ਆਹ ਜਿਹੜਾ ਉੱਪਰਲੇ ਹਿੱਸੇ ਦੇ ਵਿੱਚ ਹੈ, ਹਾਂ ਵੀ ਇਹਦੇ ਵਿੱਚ ਪੱਤਾ ਲਪੇਟ ਸੁੰਡੀ ਬਣ ਜਾਣੀ ਹੈ। ਵੀਡੀਓ ਬਣਾਉਂਦਿਆਂ ਬਣਾਉਂਦਿਆਂ ਮੈਨੂੰ ਪੱਤਾ ਸਾਹਮਣੇ ਇੱਕ ਵਿਖਿਆ ਵੀ ਇੱਥੇ ਇਹ ਵੀ ਲੱਛਣ ਹੈਗੇ।
ਕਿਸਾਨ ਦੋਸਤੋ, ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ YouTube ਤੇ Facebook ਤੇ Bal Kheti Chhajjalwaddi ਨਾਂ ਦਾ ਚੈਨਲ ਸ਼ੁਰੂ ਕੀਤਾ। ਉਹਨੂੰ ਸਬਸਕ੍ਰਾਈਬ ਕਰੋ, ਅੱਗੇ ਆਪਣੇ ਜਿਹੜੇ ਖੇਤੀ ਕਰਦੇ ਭੈਣ ਭਰਾ, ਯਾਰ ਦੋਸਤ, ਮਿੱਤਰ ਹੈ, ਉਹਨਾਂ ਤੱਕ ਭੇਜੋ। ਖੇਤੀ ਸੰਬੰਧੀ ਤੁਹਾਨੂੰ ਕੋਈ ਵੀ ਸਮੱਸਿਆ ਹੈ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਮੈਨੂੰ ਕਾਲ ਕਰੋ। ਜਿੰਨੀ ਮੈਨੂੰ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਸਮਰੱਥਾ ਦਿੱਤੀ ਹੈ, ਨੌਲੇਜ ਦਿੱਤੀ ਹੈ, ਉਸ ਨੌਲੇਜ ਅਨੁਸਾਰ ਮੈਂ ਤੁਹਾਡੀ ਖੇਤੀ ਦੇ ਮਸਲਿਆਂ ਦਾ ਹੱਲ ਕਰਨ ਦੀ ਯੋਗ ਕੋਸ਼ਿਸ਼ ਕਰਾਂਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।